ਜੀ ਕੀ ਫਤਿਹ। ਪਿਛਲੇ ਦਿਨੀਂ ਪਿੰਡ ਮੌਜੀਆ ਦੇ ਵਿੱਚ ਕਣਕ ਨੂੰ ਅੱਗ ਲੱਗ ਗਈ ਸੀ। ਦੋ ਕਿਸਾਨ, ਛੋਟੇ ਕਿਸਾਨ ਸੀਗੇ, ਲਛਮਣ ਸਿੰਘ ਤੇ ਬਿੰਦਰ ਸਿੰਘ। ਉਹਨਾਂ ਦੇ ਤਕਰੀਬਨ 6 ਏਕੜ ਕਣਕ ਜਮ੍ਹਾਂ ਤਬਾਹ ਹੋ ਗਈ ਸੀ ਮੱਚ ਕੇ। ਸੋ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਸਰਪੰਚ ਸਾਹਿਬ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਪਿੰਡ ਮੌਜੀਆ ਦੇ ਵਿੱਚ ਉਪਰਾਲਾ ਕੀਤਾ ਗਿਆ। ਉਹ ਦੋਨੇ ਕਿਸਾਨਾਂ ਨੂੰ ਪਿੰਡ ਦੇ ਵਿੱਚੋਂ ਕਣਕ ਇਕੱਠੀ ਕਰਕੇ ਤਕਰੀਬਨ ਦੋ ਟਰਾਲੀਆਂ ਅੱਜ ਉਹਨਾਂ ਨੂੰ, ਦੋਨੇ ਕਿਸਾਨ ਭਰਾਵਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ। ਸੋ ਗ੍ਰਾਮ ਪੰਚਾਇਤ ਵੱਲੋਂ ਸਮੁੱਚੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ, ਸਾਰੀ ਹੀ ਕਮੇਟੀ ਧੰਨਵਾਦ ਕਰਦੀ ਹੈ, ਜਿਹੜੇ ਕਿ ਸਵੇਰੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਰੇ ਪਿੰਡ ਦੇ ਵਿੱਚ ਗੇੜਾ ਦੇ ਕੇ ਤੇ ਸਾਰੇ ਨਗਰ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਤਕਰੀਬਨ ਦੋ ਟਰਾਲੀਆਂ ਕਣਕ ਦੀਆਂ, ਕੁਝ ਪੈਸੇ ਉਹ ਦੋਨੇ ਕਿਸਾਨ ਭਰਾਵਾਂ ਨੂੰ ਅੱਜ ਉਹਨਾਂ ਨੂੰ ਦਿੱਤੇ ਜਾਣਗੇ। ਸੋ ਇੱਕ ਵਾਰੀ ਕੁਦਰਤੀ ਮਾਰ ਸੀਗੀ ਇਹ ਪਈ ਹੋਈ, ਸੋ ਸਾਰਿਆਂ ਦੇ ਸਹਿਯੋਗ ਸਦਕਾ ਉਹਨਾਂ ਦਾ ਜੋ ਘਾਟਾ ਸੀ ਉਹ ਪੂਰਾ ਕੀਤਾ ਜਾਊਗਾ ਅੱਜ। ਤੇ ਸਾਰੀ ਨਗਰ ਪੰਚਾਇਤ ਦਾ, ਸਮੁੱਚੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ।